ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਦਾਸੀ ਨੇ ਦੇਖਿਆ ਕਿ ਕਿਸੇ ਸੰਗੀ ਜਨ ਨੇ ਕੁਐਸਚਨ ਮਾਰਕ ਪਾਏ ਨੇ। ਸ਼ਾਇਦ ਉਹ ਕੁਐਸਚਨ ਮਾਰਕ ਇਸ ਕਰਕੇ ਹੋਏ ਕਿ ਉਹ ਚਾਹੁੰਦੇ ਹੋਣ ਕਿ ਆਪਾਂ ਇਸ ਤੁਕ ਦਾ ਅਰਥ ਕਰੀਏ। ਇਸ ਤੁਕ ਦਾ ਅਰਥ ਇਹੀ ਹੈ ਜੀ ਕਿ ਪਾਤਸ਼ਾਹ ਕਹਿੰਦੇ ਨੇ ਕਿ ਜਦੋਂ ਸਾਨੂੰ ਕੋਈ ਗੁਰਮੁਖ ਪਿਆਰੇ ਮਿਲਦੇ ਨੇ, ਉਹ ਗੁਰਮੁਖ ਪਿਆਰੇ ਸਾਨੂੰ ਪਰਮੇਸ਼ਰ ਦੀ ਗੱਲਬਾਤ ਸੁਣਾਉਂਦੇ ਨੇ, ਪਰਮੇਸ਼ਰ ਬਾਰੇ ਦੱਸਦੇ ਨੇ, ਪਰਮੇਸ਼ਰ ਦੇ ਗੁਣ ਦੱਸਦੇ ਨੇ। ਉਹ ਸੁਣ ਕੇ ਸਾਡੀ ਵੀ ਪ੍ਰੀਤ ਪਰਮੇਸ਼ਰ ਦੇ ਚਰਨਾਂ ਨਾਲ ਪੈ ਜਾਂਦੀ ਆ। ਫਿਰ ਅਸੀਂ ਕੀ ਕਰਦੇ ਹਾਂ? ਫਿਰ ਅਸੀਂ ਪਰਮੇਸ਼ਰ ਦਾ ਨਾਮ ਜਪਦੇ ਹਾਂ, ਅਸੀਂ ਗੁਰਬਾਣੀ ਗਾਉਂਦੇ ਹਾਂ ਅਤੇ ਉਹਦੇ ਨਾਲ ਕੀ ਹੁੰਦਾ? ਫਿਰ ਸਾਡੇ ਸਾਰੇ ਰੋਗ ਖਤਮ ਹੋ ਜਾਂਦੇ ਨੇ। ਫਿਰ ਨਾਨਕ ਜੀ ਕਹਿੰਦੇ, ਪਰਮੇਸ਼ਰ ਦੇ ਗੁਣ ਗਾਉਣ ਨਾਲ, ਪਰਮੇਸ਼ਰ ਦੀ ਗੁਰਬਾਣੀ ਦਾ ਗਾਇਨ ਕਰਨ ਨਾਲ, ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਸਾਡੇ ਸਾਰੇ ਰੋਗ ਖਤਮ ਹੋ ਜਾਂਦੇ ਨੇ ਸਾਰੇ ਤਰ੍ਹਾਂ ਦੇ, ਅਤੇ ਅਸੀਂ ਫਿਰ ਸੁੱਖ ਵਿੱਚ ਰਹਿੰਦੇ ਹਾਂ, ਅਸੀਂ ਅਨੰਦ ਵਿੱਚ ਰਹਿੰਦੇ ਹਾਂ। ਸੁੱਖ ਹੁੰਦਾ ਜੋ ਕਦੇ ਖਤਮ ਵੀ ਹੋ ਜਾਂਦਾ, ਅਨੰਦ ਹੁੰਦਾ ਉਹ ਸੁੱਖ ਜਿਹੜਾ ਕਦੇ ਵੀ ਖਤਮ ਨਹੀਂ ਹੁੰਦਾ। ਵਾਹਿਗੁਰੂ ਜੀ।